ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera TV, ਮੈਂ ਨਿਰਮਲ ਕੁਮਾਰ। ਗੀਤਾ ਭਵਨ ਦੇ ਕੋਲ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ 60 ਤੋਲੇ ਸੋਨਾ ਤੇ ਕੁਝ ਨਗਦੀ ਲੈ ਕੇ ਚੋਰ ਫਰਾਰ ਹੋ ਗਏ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, 60 ਤੋਲੇ ਸੋਨਾ ਤੇ ਨਗਦੀ ਲੈ ਕੇ ਚੋਰ ਫਰਾਰ ਹੋ ਜਾਂਦੇ ਆ ਤੇ ਨਵਾਰੀ ਵਗੈਰਾ ਵੀ ਟੁੱਟੀ ਪਈ ਆ। ਘਰਦਿਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਉਸ ਵੇਲੇ ਜਦ ਵਾਕਾ ਹੋਇਆ ਘਰ ਦੇ ਸੋ ਰਹੇ ਸੀ ਤੇ ਚੋਰਾਂ ਵੱਲੋਂ ਸਾਰਾ ਸਮਾਨ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ ਤੇ ਹੁਣ ਘਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੋ ਗਿਆ।
ਮੇਰਾ ਨਾਮ ਪੂਨਮ ਹੈ। ਅਸੀਂ ਸਵੇਰ ਦੁਸਹਿਰੇ ਦਾ 9:30 ਵਜੇ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ 10 ਵਜੇ ਮੇਰੇ ਮਦਰ ਇਨ ਲੋ ਉੱਧਰ ਬੜੇ ਭਈਆ ਕੇ ਚਲੇ ਗਏ। ਉਸ ਤੋਂ ਬਾਅਦ ਅਸੀਂ, ਮੈਂ ਔਰ ਮੇਰਾ ਬੇਟਾ ਖਾਣਾ ਖਾ ਕੇ ਅਸੀਂ 11 ਵਜੇ ਅੰਦਰ ਸੌਣ ਲਈ ਚਲੇ ਗਏ। 11 ਤੋਂ 12 ਦੇ ਵਿੱਚ ਮੇਰਾ ਬੇਟਾ ਫੋਨ ਦੇਖ ਰਿਹਾ ਸੀ। ਉਸ ਤੋਂ ਬਾਅਦ ਮੈਂ ਸੋ ਗਈ ਸੀ। ਇਹ ਮੈਨੂੰ ਕਹਿੰਦਾ, "ਮੰਮਾ, ਮੈਨੂੰ ਪੈਸੇ ਦੇ ਦਿਓ।" ਮੈਨੇ ਕਿਹਾ, "ਬੇਟੇ, ਤੁਸੀਂ ਅਲਮਾਰੀ 'ਚੋਂ ਪੈਸੇ ਲੈ ਲਓ।" ਇਹਨੇ ਪੈਸੇ ਲੈ ਲਏ। ਕਹਿੰਦਾ, "ਮੰਮਾ, ਮੁਝੇ 100 ਰੁਪੀਸ ਚਾਹੀਏ।" ਮੈਨੇ ਇਹਨੂੰ ਕਿਹਾ, "ਨਹੀਂ ਬੇਟੇ, ਮੈਨੂੰ ਚੇਂਜ ਕਰਕੇ ਦੇ ਜਾਓ।" ਬਹਿਸਬਾਜ਼ੀ, ਬੇਟਾ ਮੇਰੇ ਨਾਲ ਬਸ ਜਿੱਦ ਜਿਹੀ ਕਰਨ ਲੱਗ ਗਿਆ। ਉਸ ਤੋਂ ਬਾਅਦ ਮੈਨੇ ਇਹਨੂੰ ਕਿਹਾ, "ਬੇਟੇ, ਤੂੰ ਕੁੰਡੀ ਲਗਾ ਕੇ ਬਾਹਰੋਂ ਚਲਾ ਜਾਈਂ।" ਇਹ ਕੁੰਡੀ ਲਗਾ ਕੇ ਚਲਾ ਗਿਆ ਤਾਂ 12 ਵਜੇ ਸੀ ਉਸ ਟਾਈਮ। ਉਸ ਤੋਂ ਬਾਅਦ ਫਿਰ ਮੈਂ ਜਦੋਂ 12:25 'ਤੇ ਮੈਂ ਜਦੋਂ ਉੱਠੀ, ਮੈਂ ਆਪਣੇ ਕਮਰੇ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਜਦੋਂ ਮੈਂ ਬਾਹਰ ਨੂੰ ਆਈ ਤਾਂ ਗਲੀ ਦਾ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਅਤੇ ਪਿਛਲਾ ਕਮਰਾ ਖੁੱਲ੍ਹਾ ਪਿਆ ਸੀ, ਸਾਰੇ ਕੱਪੜੇ ਸਿੱਟੇ ਪਏ ਸੀ, ਅਲਮਾਰੀਆਂ ਬਿਲਕੁਲ ਫਰੋਲ ਕੇ ਸਾਰਾ ਗਹਿਣਾ ਪੱਤਾ ਜੋ ਵੀ ਸੀ ਸਾਡਾ ਕੈਸ਼, ਸਾਰਾ ਕੁਛ ਬਾਹਰੋਂ ਸਿੱਟ ਕੇ ਬਾਹਰ ਕੱਢਿਆ ਹੋਇਆ ਸੀ। ਜਿਹੜਾ ਅਸੀਂ ਦੁਸਹਿਰੇ ਦਾ ਮੱਥਾ ਟੇਕਿਆ ਸੀਗਾ, ਉਹਦੇ ਵਿੱਚੋਂ ਇੱਕ ਸੇਬ ਉੱਥੇ ਗਿਰਿਆ ਪਿਆ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਚੋਰੀ ਹੋਈ ਹੈ, ਕੀ ਕੁਛ ਹੋਇਆ?
ਸਰ, ਸਾਡਾ 40 ਤੋਲੇ ਸੋਨਾ ਸੀਗਾ, ਕੈਸ਼ ਸੀਗਾ ਅਤੇ 20 ਕੁ ਤੋਲੇ ਮੇਰੀ ਸੱਸ ਦਾ ਸੋਨਾ ਸੀਗਾ, ਉਹਨਾਂ ਦਾ ਕੈਸ਼ ਸੀਗਾ।
ਕੋਈ ਫੁਟੇਜ ਵਗੈਰਾ ਆਈ ਸਾਹਮਣੇ ਤੱਕ?
ਨਹੀਂ ਜੀ, ਹਜੇ ਤੱਕ ਕੁਛ ਪਤਾ ਨਹੀਂ ਚੱਲਿਆ ਸੀ।
ਕੋਈ ਪਤਾ ਲੱਗਿਆ ਵੀ ਕਿਵੇਂ ਹੋਈ ਹੈ ਘਟਨਾਕ੍ਰਮ ਚੋਰੀ?
ਸਰ, ਨਹੀਂ, ਪਤਾ ਨਹੀਂ ਹੈ, ਅੱਧੇ ਘੰਟੇ ਦੇ ਵਿੱਚ ਹੀ ਕੁਛ ਹੋ ਗਿਆ ਸੀ। ਆਏ ਲੋਕ ਗਲੀ ਦੇ ਆਏਂ ਕਹਿ ਰਹੇ ਨੇਗੇ ਵੀ ਗਲੀ 'ਚ ਇੱਕ ਭਾਈ ਫਿਰਦਾ ਸੀਗਾ, ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀ, ਕਾਲੀ ਪੈਂਟ ਸੀ ਅਤੇ ਮੂੰਹ 'ਤੇ ਮਾਸਕ ਬੰਨ੍ਹਿਆ ਹੋਇਆ ਸੀ। ਜਾਂ ਤਾਂ ਉਹਨੇ ਸੁਣ ਲਿਆ ਹੋਊਗਾ। ਬਸ ਬੇਟਾ ਜਦੋਂ ਗਿਆ ਦਰਵਾਜ਼ਾ ਕੁੰਡੀ ਲਾ ਕੇ, ਉਹ ਉਹਨੇ ਪੈਰੀਂ ਪਿੱਛੋਂ ਹੋ ਗਿਆ। ਮੈਨੇ ਫਿਰ ਆਪਣੇ ਘਰਦਿਆਂ ਨੂੰ ਫੋਨ ਕਰ ਦਿੱਤਾ।
ਮੰਗ ਕੀ ਚਾਹੁੰਦੇ ਜੀ ਹੁਣ ਪ੍ਰਸ਼ਾਸਨ?
ਹਾਂਜੀ?
ਮੰਗ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਜੀ ਹੁਣ?
ਅਸੀਂ ਇਹ ਚਾਹੁੰਦੇ ਵੀ ਸਾਨੂੰ ਸਾਡਾ ਸਾਰਾ ਕੁਛ ਮਿਲ ਜਾਵੇ, ਸਾਡਾ ਸਾਰਾ ਸੋਨਾ ਮਿਲ ਜਾਵੇ।
ਮੇਰਾ ਨਾਮ ਸ਼ਾਲੂ ਹੈ।
ਕੀ ਕਹਿਣਾ ਚਾਹੁੰਦੇ ਜਿਹੜੀ ਚੋਰੀ ਹੋਈ ਹੈਗੀ ਆ?
ਹਾਂਜੀ।
ਕਿੱਥੇ ਚੋਰੀ ਹੋਈ ਹੈ, ਕਿਹੜੀ ਘਟਨਾ ਹੋਈ ਹੈ?
ਹਾਂਜੀ, ਅਸੀਂ ਇੱਧਰ ਗੀਤਾ ਭਵਨ ਕੋਲੇ ਮੇਰੇ ਦੇਵਰ ਦੀ ਰਿਹਾਇਸ਼ ਹੈ, ਉੱਧਰ ਮੰਮੀ ਜੀ ਉੱਧਰ ਹੀ ਰਹਿੰਦੇ ਆ। ਮਤਲਬ ਅੱਜ ਦੁਸਹਿਰੇ ਵਾਲੇ ਦਿਨ ਮੱਥਾ ਟੇਕਣ ਤੋਂ ਬਾਅਦ ਉੱਧਰ ਸਾਡੇ ਵੱਲ ਚਲੇ ਗਏ ਸੀਗੇ। ਛੋਟੀ ਮੇਰੀ ਦੇਵਰਾਣੀ ਘਰੇ ਸੀਗੀ, ਪਰ ਜਦੋਂ 2 ਕੁ ਘੰਟਿਆਂ ਬਾਅਦ ਮਤਲਬ ਉੱਧਰ ਫੋਨ ਆਇਆ ਵੀ ਸਾਰਾ ਕੁਛ, ਸਾਰੇ ਗੇਟ ਖੁੱਲ੍ਹੇ ਪਏ ਹੈ, ਪਿਛਲੇ ਅਲਮਾਰੀਆਂ ਫਰੋਲੀਆਂ ਵੀ ਹੈ, ਵੀ ਅਲਮਾਰੀਆਂ 'ਚ ਕੁਛ ਵੀ ਨਹੀਂ ਹੈਗਾ ਗਾ, ਵੀ ਤੁਸੀਂ ਜਲਦੀ ਆ ਜਾਓ। ਜਦੋਂ ਅਸੀਂ ਇੱਧਰ ਆ ਕੇ ਦੇਖਿਆ ਤਾਂ ਮਤਲਬ ਮੇਰੀ ਦੇਵਰਾਣੀ ਦਾ 40 ਤੋਲੇ ਸੋਨਾ, ਮੰਮੀ ਦਾ, ਮੇਰੇ ਮਦਰ ਇਨ ਲੋ ਦਾ 20 ਤੋਲੇ ਸੋਨਾ ਔਰ ਸਾਰਾ ਕੈਸ਼, ਕੁਛ ਵੀ ਨਹੀਂ ਸੀਗਾ ਅਲਮਾਰੀਆਂ 'ਚ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਚੋਰੀ ਹੋਈ ਹੈ, ਕਿੰਨੇ ਲੱਖ ਦੀ ਹੋਈ ਹੈ?
ਮਤਲਬ ਅਗਰ ਆਪਾਂ ਗਹਿਣੇ ਔਰ ਕੈਸ਼ ਦੀ ਗੱਲ ਕਰੀਏ ਤਾਂ ਗਹਿਣਾ 70-80 ਲੱਖ ਦਾ ਤਾਂ ਗਹਿਣਾ ਹੀ ਸੀਗਾ, ਬਾਕੀ ਕੈਸ਼ ਸੀਗਾ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ, ਅਸੀਂ ਤਾਂ ਪਹਿਲਾਂ ਹੀ ਮਤਲਬ ਥੋੜ੍ਹਾ ਜਿਹਾ ਡਿਪਰੈਸ਼ਨ 'ਚ ਚੱਲ ਰਹੇ ਹਾਂ, ਪਰ ਇਹ ਚੋਰੀ ਨੇ ਤਾਂ ਸਾਨੂੰ ਜਮਾਂ ਹੀ ਉਹ ਕਰਕੇ ਰੱਖਤਾ ਹੋਇਆ ਵਾ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਸਾਡਾ ਸਾਰਾ ਕੁਝ ਵਾਪਸ ਦਵਾਇਆ ਜਾਵੇ।
ਪੁਲਿਸ ਵੱਲੋਂ ਪੁਲਿਸ ਪ੍ਰਸ਼ਾਸਨ ਪਹੁੰਚਿਆ ਕੋਈ ਜੀ?
ਪਤਾ ਲੱਗ
ਹਾਂਜੀ, ਆਏ ਸੀਗੇ, ਪੁਲਿਸ ਟੀਮ ਆਈ ਸੀਗੀ, ਉਹਨਾਂ ਨੇ ਆਪਣਾ ਜੋ ਵੀ ਸੀਗਾ ਕਾਰਵਾਈ ਕੀਤੀ ਹੈ, ਪਰ ਜਦੋਂ ਕੋਈ ਰਿਜ਼ਲਟ ਮਿਲੂਗਾ ਤਾਂ ਹੀ। ਹਜੇ ਤਾਂ
ਇਹ ਪਤਾ ਲੱਗਿਆ ਕੋਈ ਵਿਅਕਤੀ ਦਾ ਜਿਹੜਾ ਚੋਰ ਸੀਗਾ?
ਸਾਨੂੰ ਮਤਲਬ ਛੋਟਾ ਬੱਚਾ ਕੋਈ ਕਹਿ ਰਿਹਾ ਸੀ ਵੀ ਗਲੀ 'ਚ ਐਂ ਕੋਈ ਮਾਸਕ ਪਹਿਨ ਕੇ ਘੁੰਮ ਰਿਹਾ ਸੀਗਾ, ਪਰ ਮਤਲਬ ਸ਼ੋਰਿਟੀ ਨਹੀਂ ਹੈ ਵੀ ਉਹੀ ਪਰਸਨ ਸੀ ਜਾਂ ਕੋਈ ਹੋਰ ਸੀਗਾ ਵੀ।
ਕਿਹੋ ਜਿਹਾ ਕੱਪੜੇ ਲੀੜੇ ਉਹਦੇ ਪਾਏ ਹੋਏ ਸੀ, ਕੀ ਕੁਛ ਸੀਗਾ ਉਹ?
ਬੱਚੇ ਦੇ ਕਹਿਣ ਦੇ ਅਕੋਰਡਿੰਗ ਉਹਦੇ ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀਗੀ, ਬਲੈਕ ਪੈਂਟ ਪਾਈ ਵੀ ਸੀ, ਮੂੰਹ 'ਤੇ ਮਾਸਕ ਸੀਗਾ ਲਿੱਤਾ ਹੋਇਆ, ਪਰ ਐਕਚੁਅਲ 'ਚ ਸਾਨੂੰ ਪਤਾ ਨਹੀਂ ਹੈ ਵੀ ਕੌਣ ਕਿਹਨੇ ਕੀਤਾ ਹੈ ਸਾਰਾ ਕੁਛ।
ਮੇਰਾ ਨਾਮ ਹਰਿੰਦਰ ਕੁਮਾਰ ਆ। ਬੱਸ ਸਟੈਂਡ ਦੇ ਸਾਹਮਣੇ ਮੇਰੀ ਸ਼ੋਪ ਆ। ਹੀਰੇ ਹੀਰੇ ਦੇ ਨਾਂ ਨਾਲ ਮੈਨੂੰ ਜਾਣਦੇ ਆ ਸਾਰੇ। ਅਤੇ ਅਸੀਂ ਸ਼ੋਪ 'ਤੇ ਸੀਗੇ, ਮੱਥਾ ਟੇਕ ਕੇ ਸ਼ੋਪ 'ਤੇ ਚਲੇ ਗਏ ਸੀਗੇ ਅਤੇ ਘਰ ਕੋਈ ਹੈ ਨਹੀਂ ਸੀਗਾ। ਸਾਨੂੰ ਮੰਨ ਲਓ ਛੋਟੇ ਬ੍ਰਦਰ ਦੀ ਮਿਸਿਸ ਸੀ ਘਰ, ਉਹਨਾਂ ਦਾ ਟੈਲੀਫੋਨ ਆਇਆ ਵੀ ਘਰ ਕੋਈ ਬੰਦਾ ਆ ਗਿਆ ਅਤੇ ਉਹ ਸਾਰਾ ਮਤਲਬ ਕਿ ਹੋਚ ਪੋਚ ਕਰਕੇ ਸਾਰਾ ਕੁਛ ਖੰਡਿਆ ਕੇ, ਲੋਕ ਤੋੜ ਕੇ ਅਲਮਾਰੀਆਂ ਦੇ ਵੀ ਉਹ ਸੋਨਾ ਸੱਪਾ ਸਾਰਾ ਕੁਛ ਲੈ ਗਿਆ ਅਤੇ ਕੈਸ਼ ਸੀਗਾ ਕੁਛ, ਉਹ ਵੀ ਲੈ ਗਿਆ।
ਕਿੰਨਾ ਕੁ ਨੁਕਸਾਨ ਹੈਗਾ, ਚੋਰੀ ਕਿੰਨੀ ਕੁ ਹੈਗੀ, ਕੀ ਕੁਛ ਲੈ ਕੇ ਗਏ ਆ?
ਤਕਰੀਬਨ 50-60 ਤੋਲੇ ਸੋਨਾ ਗਾ ਜੀ ਅਤੇ 40-50 ਹਜ਼ਾਰ ਰੁਪਇਆ ਕੈਸ਼ ਆ।
ਸਰ, ਘਰੇ ਕੋਈ ਹੈ ਨਹੀਂ ਸੀ ਜਦੋਂ ਚੋਰੀ ਹੋਈ ਹੈ?
ਘਰ ਛੋਟੇ ਬ੍ਰਦਰ ਦੀ ਮਿਸਿਸ ਸੀ ਜੀ, ਉਹ ਮੱਥਾ ਟੇਕ ਕੇ ਮੂਹਰਲੇ ਕਮਰੇ ਦੇ ਵਿੱਚ ਬੈਠ ਗਏ। ਬੈਠੇ ਬੈਠੇ ਉਹਨਾਂ ਦੀ ਅੱਖ ਲੱਗ ਗਈ, ਸੌਂ ਗਏ। ਉਹਨਾਂ ਦਾ ਛੋਟਾ ਬੇਟਾ ਸੀਗਾ ਜਿਹੜਾ, ਉਹ ਮੂਹਰੇ ਬਾਰ ਨੂੰ ਲੋਕ ਲਾ ਕੇ, ਕੁੰਡੀ ਲਾ ਕੇ ਨੀਚੇ ਖੇਡਣ ਉੱਤਰ ਗਿਆ। ਉਹ ਆਪਦਾ ਗਲੀ 'ਚ ਖੇਡਣ ਲੱਗ ਗਿਆ। ਕੋਈ ਪਿੱਛੋਂ ਆਇਆ, ਇਹ ਨਹੀਂ ਪਤਾ ਇੱਕ ਜਣੇ ਸੀ, ਦੋ ਅਣਪਛਾਤੇ ਬੰਦੇ ਸੀ ਕੋਈ, ਅਤੇ ਉਹਨਾਂ ਨੇ ਲੋਕ ਖੋਲ੍ਹਿਆ, ਅੰਦਰ ਪਿਛਲੇ ਕਮਰੇ ਦੇ ਵਿੱਚ ਗਏ, ਆਪਦਾ ਜੋ ਵੀ ਹੈ ਅਲਮਾਰੀਆਂ ਦੇ ਲੋਕ ਖੋਲ੍ਹੇ, ਤੋੜ ਕੇ ਜੋ ਸਾਰਾ ਕੁਛ ਲੈ ਗਏ।
ਫੁਟੇਜ ਸਾਹਮਣੇ ਆਈ ਕੋਈ?
ਹਜੇ ਤੱਕ ਤਾਂ ਕੋਈ ਆਈ ਨਹੀਂ, ਕੈਮਰੇ ਚੈੱਕ ਕਰ ਰਹੇ ਆ ਨੀਚੇ।
ਇਹ ਜਿਹੜਾ ਸੋਨਾ ਸੀਗਾ, ਕਿਹਦਾ ਕਿਹਦਾ ਸੀਗਾ ਸੋਨਾ ਇਹ?
ਇਹ ਮੇਰੀ ਮਦਰ ਦਾ ਸੀਗਾ ਜੀ ਅਤੇ ਛੋਟੇ ਬ੍ਰਦਰ ਦੀ ਮਿਸਿਸ ਦਾ ਸੀਗਾ। ਪੁਰਾਣਾ ਸੋਨਾ ਸੀਗਾ ਘਰ ਜੋ ਵੀ ਹੈ।
ਇਹ ਥੋੜ੍ਹਾ ਟਾਈਮ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਅੱਧਾ ਘੰਟਾ ਪਹਿਲਾਂ, ਕਿ ਗੀਤਾ ਭਵਨ ਦੇ ਕੋਲੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਵਾਪਰੀ ਹੈ। ਉਹਦੇ ਵਿੱਚ ਇੱਕ ਲੇਡੀ ਜਿਨ੍ਹਾਂ ਦਾ ਨਾਮ ਪੂਨਮ ਹੈ, ਉਹ ਘਰੇ ਹੀ ਹਾਜ਼ਰ ਸੀਗੇ। ਉਹਨਾਂ ਨੇ ਦੱਸਿਆ ਕਿ ਉਹ ਘਰੇ ਆਪਣਾ ਨੀਚੇ ਕਿਤੇ ਸੌਂ ਰਹੇ ਸੀਗੇ ਤੇ ਉੱਤੇ ਫਲੋਰ ਤੋਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਨਾਂ ਦੇ ਘਰੇ ਜਿਹੜਾ ਸੋਨੇ ਦੀ ਚੋਰੀ ਕੀਤੀ ਹੈ। ਤੁਰੰਤ ਅਸੀਂ ਮੌਕੇ 'ਤੇ ਸਾਡੀਆਂ ਜਿਹੜੀਆਂ ਪੁਲਿਸ ਟੀਮਾਂ ਭੇਜ ਦਿੱਤੀਆਂ ਗਈਆਂ ਨੇ ਥਾਣਾ ਸਿਟੀ ਤੋਂ ਵੀ, ਤੇ CCTV camera check ਕਰਨ ਲਈ ਵੀ ਟੀਮ ਜਿਹੜੀ ਭੇਜ ਦਿੱਤੀ ਗਈ ਹੈ। CIA ਦੀ ਟੀਮ ਵੀ ਉੱਥੇ ਪਹੁੰਚ ਗਈ ਹੈ। ਇਸ ਦੇ ਨਾਲ ਨਾਲ ਫਿੰਗਰਪ੍ਰਿੰਟ ਦੇ ਐਕਸਪਰਟ ਤੇ ਜਿਹੜਾ ਫੋਰੈਂਸਿਕ ਸਾਇੰਸ ਵਾਲੇ ਜਿਹੜੇ ਐਕਸਪਰਟ ਨੇ, ਉਹ ਵੀ ਉੱਥੇ ਮੌਕੇ 'ਤੇ ਪਹੁੰਚ ਗਏ ਨੇ। ਤਫਤੀਸ਼ ਅਸੀਂ ਸਟਾਰਟ ਕਰ ਦਿੱਤੀ ਹੈ ਤੇ ਜਲਦੀ ਅਸੀਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੇਸ ਕਰ ਲਿਆ ਜਾਏਗਾ। ਫੁਟੇਜ ਨੂੰ ਐਗਜ਼ਾਮਿਨ ਕਰ ਰਹੇ ਹਾਂ, ਬਾਕੀ ਜੋ ਕੁਝ ਪਰਿਵਾਰ ਨੇ ਦੱਸਿਆ ਉਹਨੂੰ ਵੀ ਅਸੀਂ ਅਕਾਊਂਟ ਫੋਰ ਕਰਕੇ ਤੇ ਫਰਦਰ ਜਿਹੜਾ ਉਹਨੂੰ ਟਰੇਸ ਕਰਾਂਗੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਗੀਤਾ ਭਵਨ ਦੇ ਕੋਲ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ 60 ਤੋਲੇ ਸੋਨਾ ਤੇ ਕੁਝ ਨਕਦੀ ਲੈ ਕੇ ਚੋਰ ਫਰਾਰ ਹੋ ਗਏ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, 60 ਤੋਲੇ ਸੋਨਾ ਤੇ ਨਕਦੀ ਲੈ ਕੇ ਚੋਰ ਫਰਾਰ ਹੋ ਜਾਂਦੇ ਆ ਤੇ ਨਵਾਰੀ ਵਗੈਰਾ ਵੀ ਟੁੱਟੀ ਪਈ ਆ। ਘਰਦਿਆਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਉਸ ਵੇਲੇ ਜਬ ਵਾਕਾ ਹੋਇਆ ਘਰ ਦੇ ਸੋ ਰਹੇ ਸੀ ਤੇ ਚੋਰਾਂ ਵੱਲੋਂ ਸਾਰਾ ਸਮਾਨ ਚੋਰੀ ਕਰਕੇ ਫਰਾਰ ਹੋ ਜਾਂਦੇ ਨੇ ਤੇ ਹੁਣ ਘਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੋ ਗਿਆ।
ਮੇਰਾ ਨਾਮ ਪੂਨਮ ਹੈ। ਅਸੀਂ ਸਵੇਰ ਦੁਸਹਿਰੇ ਦਾ 9:30 ਵਜੇ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ 10 ਵਜੇ ਮੇਰੇ ਮਦਰ ਇਨ ਲੋ ਉੱਧਰ ਬੜੇ ਭਈਆ ਕੇ ਚਲੇ ਗਏ। ਉਸ ਤੋਂ ਬਾਅਦ ਅਸੀਂ, ਮੈਂ ਔਰ ਮੇਰਾ ਬੇਟਾ ਖਾਣਾ ਖਾ ਕੇ ਅਸੀਂ 11 ਵਜੇ ਅੰਦਰ ਸੌਣ ਲਈ ਚਲੇ ਗਏ। 11 ਤੋਂ 12 ਦੇ ਵਿੱਚ ਮੇਰਾ ਬੇਟਾ ਫੋਨ ਦੇਖ ਰਿਹਾ ਸੀ। ਉਸ ਤੋਂ ਬਾਅਦ ਮੈਂ ਸੋ ਗਈ ਸੀ। ਇਹ ਮੈਨੂੰ ਕਹਿੰਦਾ, "ਮੰਮਾ, ਮੈਨੂੰ ਪੈਸੇ ਦੇ ਦਿਓ।" ਮੈਨੇ ਕਿਹਾ, "ਬੇਟੇ, ਤੁਸੀਂ ਅਲਮਾਰੀ 'ਚੋਂ ਪੈਸੇ ਲੈ ਲਓ।" ਇਹਨੇ ਪੈਸੇ ਲੈ ਲਏ, ਕਹਿੰਦਾ, "ਮੰਮਾ, ਮੁਝੇ 100 ਰੁਪੀਸ ਚਾਹੀਏ।" ਮੈਨੇ ਇਹਨੂੰ ਕਿਹਾ, "ਨਹੀਂ ਬੇਟੇ, ਮੈਨੂੰ ਚੇਂਜ ਕਰਕੇ ਦੇ ਜਾਓ।" ਬਹਿਸਬਾਜ਼ੀ, ਬੇਟਾ ਮੇਰੇ ਨਾਲ ਬਸ ਜਿੱਦ ਜਿਹੀ ਕਰਨ ਲੱਗ ਗਿਆ। ਉਸ ਤੋਂ ਬਾਅਦ ਮੈਨੇ ਇਹਨੂੰ ਕਿਹਾ, "ਬੇਟੇ, ਤੂੰ ਕੁੰਡੀ ਲਗਾ ਕੇ ਬਾਹਰੋਂ ਚਲਾ ਜਾਈਂ।" ਇਹ ਕੁੰਡੀ ਲਗਾ ਕੇ ਚਲਾ ਗਿਆ ਤਾਂ 12 ਵਜੇ ਸੀ ਉਸ ਟਾਈਮ। ਉਸ ਤੋਂ ਬਾਅਦ ਫਿਰ ਮੈਂ ਜਦੋਂ 12:25 'ਤੇ ਮੈਂ ਜਦੋਂ ਉੱਠੀ, ਮੈਂ ਆਪਣੇ ਕਮਰੇ ਦੇ ਵਿੱਚੋਂ ਕੱਪੜੇ ਇਕੱਠੇ ਕਰਕੇ ਜਦੋਂ ਮੈਂ ਬਾਹਰ ਨੂੰ ਆਈ ਤਾਂ ਗਲੀ ਦਾ ਦਰਵਾਜ਼ਾ ਖੁੱਲ੍ਹਾ ਪਿਆ ਸੀਗਾ ਅਤੇ ਪਿਛਲਾ ਕਮਰਾ ਖੁੱਲ੍ਹਾ ਪਿਆ ਸੀ, ਸਾਰੇ ਕੱਪੜੇ ਸਿੱਟੇ ਪਏ ਸੀ, ਅਲਮਾਰੀਆਂ ਬਿਲਕੁਲ ਫਰੋਲ ਕੇ ਸਾਰਾ ਗਹਿਣਾ ਪੱਤਾ ਜੋ ਵੀ ਸੀ ਸਾਡਾ ਕੈਸ਼, ਸਾਰਾ ਕੁਛ ਬਾਹਰੋਂ ਸਿੱਟ ਕੇ ਬਾਹਰ ਕੱਢਿਆ ਹੋਇਆ ਸੀ। ਜਿਹੜਾ ਅਸੀਂ ਦੁਸਹਿਰੇ ਦਾ ਮੱਥਾ ਟੇਕਿਆ ਸੀਗਾ, ਉਹਦੇ ਵਿੱਚੋਂ ਇੱਕ ਸੇਬ ਉੱਥੇ ਗਿਰਿਆ ਪਿਆ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਚੋਰੀ ਹੋਈ ਹੈਗੀ, ਕੀ ਕੁਛ ਹੋਇਆ?
ਸਰ, ਸਾਡਾ 40 ਤੋਲੇ ਸੋਨਾ ਸੀਗਾ, ਕੈਸ਼ ਸੀਗਾ ਅਤੇ 20 ਕੁ ਤੋਲੇ ਮੇਰੀ ਸੱਸ ਦਾ ਸੋਨਾ ਸੀਗਾ, ਉਹਨਾਂ ਦਾ ਕੈਸ਼ ਸੀਗਾ।
ਕੋਈ ਫੁਟੇਜ ਵਗੈਰਾ ਆਈ ਸਾਹਮਣੇ ਤੱਕ?
ਨਹੀਂ ਜੀ, ਹਜੇ ਤੱਕ ਕੁਛ ਪਤਾ ਨਹੀਂ ਚੱਲਿਆ ਸੀ।
ਕੋਈ ਪਤਾ ਲੱਗਿਆ ਵੀ ਕਿਵੇਂ ਹੋਈ ਹੈ ਘਟਨਾਕ੍ਰਮ ਚੋਰੀ?
ਸਰ, ਨਹੀਂ, ਪਤਾ ਨਹੀਂ ਹੈ, ਅੱਧੇ ਘੰਟੇ ਦੇ ਵਿੱਚ ਹੀ ਕੁਛ ਹੋ ਗਿਆ ਸੀ। ਆਏ ਲੋਕ ਗਲੀ ਦੇ ਆਏਂ ਕਹਿ ਰਹੇ ਨੇਗੇ ਵੀ ਗਲੀ 'ਚ ਇੱਕ ਭਾਈ ਫਿਰਦਾ ਸੀਗਾ, ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀ, ਕਾਲੀ ਪੈਂਟ ਸੀ ਅਤੇ ਮੂੰਹ 'ਤੇ ਮਾਸਕ ਬੰਨ੍ਹਿਆ ਹੋਇਆ ਸੀ। ਜਾਂ ਤਾਂ ਉਹਨੇ ਸੁਣ ਲਿਆ ਹੋਊਗਾ। ਬਸ ਬੇਟਾ ਜਦੋਂ ਗਿਆ ਦਰਵਾਜ਼ਾ ਕੁੰਡੀ ਲਾ ਕੇ, ਉਹ ਉਹਨੇ ਪੈਰੀਂ ਪਿੱਛੋਂ ਹੋ ਗਿਆ। ਮੈਨੇ ਫਿਰ ਆਪਣੇ ਘਰਦਿਆਂ ਨੂੰ ਫੋਨ ਕਰ ਦਿੱਤਾ।
ਮੰਗ ਕੀ ਚਾਹੁੰਦੇ ਜੀ ਹੁਣ ਪ੍ਰਸ਼ਾਸਨ?
ਹਾਂਜੀ?
ਮੰਗ ਕੀ ਚਾਹੁੰਦੇ ਹੋ ਪ੍ਰਸ਼ਾਸਨ ਤੋਂ ਜੀ ਹੁਣ?
ਅਸੀਂ ਇਹ ਚਾਹੁੰਦੇ ਵੀ ਸਾਨੂੰ ਸਾਡਾ ਸਾਰਾ ਕੁਛ ਮਿਲ ਜਾਵੇ, ਸਾਡਾ ਸਾਰਾ ਸੋਨਾ ਮਿਲ ਜਾਵੇ।
ਮੇਰਾ ਨਾਮ ਸ਼ਾਲੂ ਹੈ।
ਕੀ ਕਹਿਣਾ ਚਾਹੁੰਦੇ ਜਿਹੜੀ ਚੋਰੀ ਹੋਈ ਹੈਗੀ ਆ?
ਹਾਂਜੀ।
ਕਿੱਥੇ ਚੋਰੀ ਹੋਈ ਹੈ, ਕਿਹੜੀ ਘਟਨਾ ਹੋਈ ਹੈ?
ਹਾਂਜੀ, ਅਸੀਂ ਇੱਧਰ ਗੀਤਾ ਭਵਨ ਕੋਲੇ ਮੇਰੇ ਦੇਵਰ ਦੀ ਰਿਹਾਇਸ਼ ਹੈ, ਉੱਧਰ ਮੰਮੀ ਜੀ ਉੱਧਰ ਹੀ ਰਹਿੰਦੇ ਆ। ਮਤਲਬ ਅੱਜ ਦੁਸਹਿਰੇ ਵਾਲੇ ਦਿਨ ਮੱਥਾ ਟੇਕਣ ਤੋਂ ਬਾਅਦ ਉੱਧਰ ਸਾਡੇ ਵੱਲ ਚਲੇ ਗਏ ਸੀਗੇ। ਛੋਟੀ ਮੇਰੀ ਦੇਵਰਾਣੀ ਘਰੇ ਸੀਗੀ, ਪਰ ਜਦੋਂ 2 ਕੁ ਘੰਟਿਆਂ ਬਾਅਦ ਮਤਲਬ ਉੱਧਰ ਫੋਨ ਆਇਆ ਵੀ ਸਾਰਾ ਕੁਛ, ਸਾਰੇ ਗੇਟ ਖੁੱਲ੍ਹੇ ਪਏ ਹੈ, ਪਿਛਲੇ ਅਲਮਾਰੀਆਂ ਫਰੋਲੀਆਂ ਵੀ ਹੈ, ਵੀ ਅਲਮਾਰੀਆਂ 'ਚ ਕੁਛ ਵੀ ਨਹੀਂ ਹੈਗਾ ਗਾ, ਵੀ ਤੁਸੀਂ ਜਲਦੀ ਆ ਜਾਓ। ਜਦੋਂ ਅਸੀਂ ਇੱਧਰ ਆ ਕੇ ਦੇਖਿਆ ਤਾਂ ਮਤਲਬ ਮੇਰੀ ਦੇਵਰਾਣੀ ਦਾ 40 ਤੋਲੇ ਸੋਨਾ, ਮੰਮੀ ਦਾ ਮੇਰੇ ਮਦਰ ਇਨ ਲੋ ਦਾ 20 ਤੋਲੇ ਸੋਨਾ ਔਰ ਸਾਰਾ ਕੈਸ਼, ਕੁਛ ਵੀ ਨਹੀਂ ਸੀਗਾ ਅਲਮਾਰੀਆਂ 'ਚ।
ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਚੋਰੀ ਹੋਈ ਹੈ, ਕਿੰਨੇ ਲੱਖ ਦੀ ਹੋਈ ਹੈ?
ਮਤਲਬ ਅਗਰ ਆਪਾਂ ਗਹਿਣੇ ਔਰ ਕੈਸ਼ ਦੀ ਗੱਲ ਕਰੀਏ ਤਾਂ ਗਹਿਣਾ 70-80 ਲੱਖ ਦਾ ਤਾਂ ਗਹਿਣਾ ਹੀ ਸੀਗਾ, ਬਾਕੀ ਕੈਸ਼ ਸੀਗਾ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ, ਅਸੀਂ ਤਾਂ ਪਹਿਲਾਂ ਹੀ ਮਤਲਬ ਥੋੜ੍ਹਾ ਜਿਹਾ ਡਿਪਰੈਸ਼ਨ 'ਚ ਚੱਲ ਰਹੇ ਹਾਂ, ਪਰ ਇਹ ਚੋਰੀ ਨੇ ਤਾਂ ਸਾਨੂੰ ਜਮਾਂ ਹੀ ਉਹ ਕਰਕੇ ਰੱਖਤਾ ਹੋਇਆ ਵਾ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਕਾਰਵਾਈ ਕਰਕੇ ਸਾਡਾ ਸਾਰਾ ਕੁਝ ਵਾਪਸ ਦਵਾਇਆ ਜਾਵੇ।
ਪੁਲਿਸ ਪ੍ਰਸ਼ਾਸਨ ਪਹੁੰਚਿਆ ਕੋਈ ਜੀ?
ਪਤਾ ਲੱਗ
ਹਾਂਜੀ, ਆਏ ਸੀਗੇ, ਪੁਲਿਸ ਟੀਮ ਆਈ ਸੀਗੀ, ਉਹਨਾਂ ਨੇ ਆਪਣਾ ਜੋ ਵੀ ਸੀਗਾ ਕਾਰਵਾਈ ਕੀਤੀ ਹੈ, ਪਰ ਜਦੋਂ ਕੋਈ ਰਿਜ਼ਲਟ ਮਿਲੂਗਾ ਤਾਂ ਹੀ। ਹਜੇ ਤਾਂ
ਇਹ ਪਤਾ ਲੱਗਿਆ ਕੋਈ ਵਿਅਕਤੀ ਦਾ ਜਿਹੜਾ ਚੋਰ ਸੀਗਾ?
ਸਾਨੂੰ ਮਤਲਬ ਛੋਟਾ ਬੱਚਾ ਕੋਈ ਕਹਿ ਰਿਹਾ ਸੀ ਵੀ ਗਲੀ 'ਚ ਐਂ ਕੋਈ ਮਾਸਕ ਪਹਿਨ ਕੇ ਘੁੰਮ ਰਿਹਾ ਸੀਗਾ, ਪਰ ਮਤਲਬ ਸ਼ੋਰਿਟੀ ਨਹੀਂ ਹੈ ਵੀ ਉਹੀ ਪਰਸਨ ਸੀ ਜਾਂ ਕੋਈ ਹੋਰ ਸੀਗਾ ਵੀ।
ਕਿਹੋ ਜਿਹਾ ਕੱਪੜੇ ਲੀੜੇ ਉਹਦੇ ਪਾਏ ਹੋਏ ਸੀ, ਕੀ ਕੁਝ ਸੀਗਾ ਉਹ?
ਬੱਚੇ ਦੇ ਕਹਿਣ ਦੇ ਅਕੋਰਡਿੰਗ ਉਹਦੇ ਪਿੰਕ ਕਲਰ ਦੀ ਸ਼ਰਟ ਪਾਈ ਵੀ ਸੀਗੀ, ਬਲੈਕ ਪੈਂਟ ਪਾਈ ਵੀ ਸੀ, ਮੂੰਹ 'ਤੇ ਮਾਸਕ ਸੀਗਾ ਲਿੱਤਾ ਹੋਇਆ, ਪਰ ਐਕਚੁਅਲ 'ਚ ਸਾਨੂੰ ਪਤਾ ਨਹੀਂ ਹੈ ਵੀ ਕੌਣ ਕਿਹਨੇ ਕੀਤਾ ਹੈ ਸਾਰਾ ਕੁਛ।
ਮੇਰਾ ਨਾਮ ਹਰਿੰਦਰ ਕੁਮਾਰ ਆ। ਬੱਸ ਸਟੈਂਡ ਦੇ ਸਾਹਮਣੇ ਮੇਰੀ ਸ਼ੋਪ ਆ। ਹੀਰੇ ਹੀਰੇ ਦੇ ਨਾਂ ਨਾਲ ਮੈਨੂੰ ਜਾਣਦੇ ਆ ਸਾਰੇ। ਅਤੇ ਅਸੀਂ ਸ਼ੋਪ 'ਤੇ ਸੀਗੇ, ਮੱਥਾ ਟੇਕ ਕੇ ਸ਼ੋਪ 'ਤੇ ਚਲੇ ਗਏ ਸੀਗੇ ਅਤੇ ਘਰ ਕੋਈ ਹੈ ਨਹੀਂ ਸੀਗਾ। ਸਾਨੂੰ ਮੰਨ ਲਓ ਛੋਟੇ ਬ੍ਰਦਰ ਦੀ ਮਿਸਿਸ ਸੀ ਘਰ, ਉਹਨਾਂ ਦਾ ਟੈਲੀਫੋਨ ਆਇਆ ਵੀ ਘਰ ਕੋਈ ਬੰਦਾ ਆ ਗਿਆ ਅਤੇ ਉਹ ਸਾਰਾ ਮਤਲਬ ਕਿ ਹੋਚ ਪੋਚ ਕਰਕੇ ਸਾਰਾ ਕੁਛ ਖੰਡਿਆ ਕੇ, ਲੋਕ ਤੋੜ ਕੇ ਅਲਮਾਰੀਆਂ ਦੇ ਵੀ ਉਹ ਸੋਨਾ ਸੱਪਾ ਸਾਰਾ ਕੁਛ ਲੈ ਗਿਆ ਅਤੇ ਕੈਸ਼ ਸੀਗਾ ਕੁਛ, ਉਹ ਵੀ ਲੈ ਗਿਆ।
ਕਿੰਨਾ ਕੁ ਨੁਕਸਾਨ ਹੈਗਾ, ਚੋਰੀ ਕਿੰਨੀ ਕੁ ਹੈਗੀ, ਕੀ ਕੁਛ ਲੈ ਕੇ ਗਏ ਆ?
ਤਕਰੀਬਨ 50-60 ਤੋਲੇ ਸੋਨਾ ਗਾ ਜੀ ਅਤੇ 40-50 ਹਜ਼ਾਰ ਰੁਪਇਆ ਕੈਸ਼ ਆ।
ਸਰ, ਘਰੇ ਕੋਈ ਹੈ ਨਹੀਂ ਸੀ ਉਸ ਵਕਤ ਜਦੋਂ ਚੋਰੀ ਹੋਈ ਹੈ?
ਘਰ ਛੋਟੇ ਬ੍ਰਦਰ ਦੀ ਮਿਸਿਸ ਸੀ ਜੀ, ਉਹ ਮੱਥਾ ਟੇਕ ਕੇ ਮੂਹਰਲੇ ਕਮਰੇ ਦੇ ਵਿੱਚ ਬੈਠ ਗਏ। ਬੈਠੇ ਬੈਠੇ ਉਹਨਾਂ ਦੀ ਅੱਖ ਲੱਗ ਗਈ, ਸੌਂ ਗਏ। ਉਹਨਾਂ ਦਾ ਛੋਟਾ ਬੇਟਾ ਸੀਗਾ ਜਿਹੜਾ, ਉਹ ਮੂਹਰੇ ਬਾਰ ਨੂੰ ਲੋਕ ਲਾ ਕੇ, ਕੁੰਡੀ ਲਾ ਕੇ ਨੀਚੇ ਖੇਡਣ ਉੱਤਰ ਗਿਆ। ਉਹ ਆਪਦਾ ਗਲੀ 'ਚ ਖੇਡਣ ਲੱਗ ਗਿਆ। ਕੋਈ ਪਿੱਛੋਂ ਆਇਆ, ਇਹ ਨਹੀਂ ਪਤਾ ਇੱਕ ਜਣੇ ਸੀ, ਦੋ ਅਣਪਛਾਤੇ ਬੰਦੇ ਸੀ ਕੋਈ। ਉਹਨਾਂ ਨੇ ਲੋਕ ਖੋਲ੍ਹਿਆ, ਅੰਦਰ ਪਿਛਲੇ ਕਮਰੇ ਦੇ ਵਿੱਚ ਗਏ, ਆਪਦਾ ਜੋ ਵੀ ਹੈ ਅਲਮਾਰੀਆਂ ਦੇ ਲੋਕ ਖੋਲ੍ਹੇ, ਤੋੜ ਕੇ ਜੋ ਸਾਰਾ ਕੁਛ ਲੈ ਗਏ।
ਫੁਟੇਜ ਸਾਹਮਣੇ ਆਈ ਕੋਈ?
ਹਜੇ ਤੱਕ ਤਾਂ ਕੋਈ ਆਈ ਨਹੀਂ, ਕੈਮਰੇ ਚੈੱਕ ਕਰ ਰਹੇ ਆ ਨੀਚੇ।
ਇਹ ਜਿਹੜਾ ਸੋਨਾ ਸੀਗਾ, ਕਿਹਦਾ ਕਿਹਦਾ ਸੀਗਾ ਸੋਨਾ ਇਹ?
ਇਹ ਮੇਰੀ ਮਦਰ ਦਾ ਸੀਗਾ ਜੀ ਅਤੇ ਛੋਟੇ ਬ੍ਰਦਰ ਦੀ ਮਿਸਿਸ ਦਾ ਸੀਗਾ। ਪੁਰਾਣਾ ਸੋਨਾ ਸੀਗਾ ਘਰ ਜੋ ਵੀ ਹੈ।
ਇਹ ਥੋੜ੍ਹਾ ਟਾਈਮ ਪਹਿਲਾਂ ਹੀ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਅੱਧਾ ਘੰਟਾ ਪਹਿਲਾਂ, ਕਿ ਗੀਤਾ ਭਵਨ ਦੇ ਕੋਲੇ ਇੱਕ ਪਰਿਵਾਰ ਦੇ ਘਰੇ ਚੋਰੀ ਦੀ ਘਟਨਾ ਵਾਪਰੀ ਹੈ। ਉਹਦੇ ਵਿੱਚ ਇੱਕ ਲੇਡੀ ਜਿਨ੍ਹਾਂ ਦਾ ਨਾਮ ਪੂਨਮ ਹੈ, ਉਹ ਘਰੇ ਹੀ ਹਾਜ਼ਰ ਸੀਗੇ। ਉਹਨਾਂ ਨੇ ਦੱਸਿਆ ਕਿ ਉਹ ਘਰੇ ਆਪਣਾ ਨੀਚੇ ਕਿਤੇ ਸੌਂ ਰਹੇ ਸੀਗੇ ਤੇ ਉੱਤੇ ਫਲੋਰ ਤੋਂ ਕਿਸੇ ਅਣਪਛਾਤੇ ਵਿਅਕਤੀ ਨੇ ਉਹਨਾਂ ਦੇ ਘਰੇ ਜਿਹੜਾ ਸੋਨੇ ਦੀ ਚੋਰੀ ਕੀਤੀ ਹੈ। ਤੁਰੰਤ ਅਸੀਂ ਮੌਕੇ 'ਤੇ ਸਾਡੀਆਂ ਜਿਹੜੀਆਂ ਪੁਲਿਸ ਟੀਮਾਂ ਭੇਜ ਦਿੱਤੀਆਂ ਗਈਆਂ ਨੇ ਥਾਣਾ ਸਿਟੀ ਤੋਂ ਵੀ, ਤੇ ਸੀਸੀਟੀਵੀ ਕੈਮਰਾ ਚੈੱਕ ਕਰਨ ਲਈ ਵੀ ਟੀਮ ਜਿਹੜੀ ਭੇਜ ਦਿੱਤੀ ਗਈ ਹੈ। ਸੀਆਈਏ ਦੀ ਟੀਮ ਵੀ ਉੱਥੇ ਪਹੁੰਚ ਗਈ ਹੈ।
ਇਸ ਦੇ ਨਾਲ ਨਾਲ ਫਿੰਗਰਪ੍ਰਿੰਟ ਦੇ ਐਕਸਪਰਟ ਤੇ ਜਿਹੜਾ ਫੋਰੈਂਸਿਕ ਸਾਇੰਸ ਵਾਲੇ ਜਿਹੜੇ ਐਕਸਪਰਟ ਨੇ, ਉਹ ਵੀ ਉੱਥੇ ਮੌਕੇ ਤੇ ਪਹੁੰਚ ਗਏ ਨੇ। ਤਫਤੀਸ਼ ਅਸੀਂ ਸਟਾਰਟ ਕਰ ਦਿੱਤੀ ਆ ਤੇ ਜਲਦੀ ਅਸੀਂ ਉਹਨਾਂ ਦਾ ਬਿਆਨ ਲੈ ਕੇ ਪਰਚਾ ਦਰਜ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੇਸ ਕਰ ਲਿਆ ਜਾਏਗਾ। ਫੁੱਟ ਨੂੰ ਐਗਜ਼ਾਮਿਨ ਕਰ ਰਹੇ ਹਾਂ, ਬਾਕੀ ਜੋ ਕੁਝ ਪਰਿਵਾਰ ਨੇ ਦੱਸਿਆ ਉਹਨੂੰ ਵੀ ਅਸੀਂ ਅਕਾਊਂਟ ਫੋਰ ਕਰਕੇ ਤੇ ਫਰਦਰ ਜਿਹੜਾ ਉਹਨੂੰ ਟਰੇਸ ਕਰਾਂਗੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।